ਹੁਸ਼ਿਆਰਪੁਰ ਦੇ ਵਿੱਚ ਇੱਕ ਛੋਟੇ ਬੱਚੇ ਨਾਲ ਕਿਉਂ ਦੁਸ਼ਮਣੀ ਕੱਢੀ ਏ ਪ੍ਰਵਾਸੀ ਨੇ, ਖੁੱਲ੍ਹ ਕੇ ਬੋਲਿਆ ਉਹ ਜੱਜ ਸਾਹਮਣੇ। ਸਾਰੀ ਗੱਲ ਤੁਹਾਨੂੰ ਦੱਸ ਦਿੰਨੇ ਆ। ਹੁਸ਼ਿਆਰਪੁਰ ਦੇ ਵਿੱਚ ਇੱਕ ਦਿਲ ਨੂੰ ਝੰਜੋੜਨ ਵਾਲੀ ਘਟਨਾ ਸਾਹਮਣੇ ਆਈ ਸੀ। ਇੱਕ ਛੋਟਾ ਬੱਚਾ ਸੀ 5 ਸਾਲ ਦਾ, ਜਿਸ ਦੀ ਦੁਸ਼ਮਣੀ ਵੀ ਨਹੀਂ ਸੀ ਉਸ ਆਦਮੀ ਦੇ ਨਾਲ, ਪਰ ਫਿਰ ਵੀ ਉਸ ਆਦਮੀ ਨੇ ਦਰਿੰਦਗੀ ਦੇ ਨਾਲ, ਹਵੈਸ਼ਪੁਣੇ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕੀ ਉਹ ਹੁਣ ਪਛਤਾ ਰਿਹਾ ਏ? ਤੁਹਾਨੂੰ ਸਾਰੀ ਗੱਲ ਦੱਸ ਦਿੰਨੇ ਆ। ਪਹਿਲਾਂ ਉਸ ਦਾ ਪੁਲਿਸ ਨੇ ਰਿਮਾਂਡ ਵੀ ਲਿਆ ਸੀ ਤੇ ਉਸ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ ਤੇ ਹੁਣ ਉਸ ਨੂੰ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਉਸ ਪ੍ਰਵਾਸੀ ਨੇ ਕੀ ਕਿਹਾ ਜੱਜ ਸਾਹਮਣੇ, ਪਰ ਤੁਹਾਨੂੰ ਪਹਿਲਾਂ ਉਸ ਪ੍ਰਵਾਸੀ ਦੀ ਸਾਰੀ ਹਿਸਟਰੀ ਦੱਸ ਦਿੰਨੇ ਆ। ਇਹ ਯੂਪੀ ਦਾ ਰਹਿਣ ਵਾਲਾ, ਪਹਿਲਾਂ ਵੀ ਇਹ 5 ਸਾਲ ਯੂਪੀ ਦੇ ਵਿੱਚ ਜੇਲ੍ਹ ਕੱਟ ਕੇ ਆਇਆ। ਆਪਾਂ ਆਮ ਵੇਖਦੇ ਆ, ਆਪਣੇ ਵੀ ਪੰਜਾਬੀ ਨੌਜਵਾਨ ਬਾਹਰਲੇ ਦੇਸ਼ਾਂ ਵਿੱਚ ਪ੍ਰਵਾਸ ਕਰਦੇ ਆ, ਰੋਜੀ ਰੋਟੀ ਦੇ ਲਈ ਆਪਣਾ ਦੇਸ਼ ਛੱਡ ਕੇ ਬਾਹਰਲੇ ਦੇਸ਼ ਜਾਂਦੇ ਆ, ਜਾ ਕੇ ਉੱਥੇ ਕੰਮ ਧੰਦਾ ਕਰਦੇ ਆ, ਸਹੀ ਤਰੀਕੇ ਦੇ ਨਾਲ ਉੱਥੋਂ ਦੇ ਕਾਨੂੰਨਾਂ ਨੂੰ ਫੋਲੋ ਕਰਦੇ ਆ, ਤਰੱਕੀ ਵੀ ਕਰਦੇ ਆ ਤੇ ਪਿੱਛੇ ਜੋ ਉਹਨਾਂ ਦਾ ਪਿੰਡ ਜਾਂ ਸ਼ਹਿਰ ਦੇ ਵਿੱਚ ਪਰਿਵਾਰ ਹੁੰਦਾ, ਉਹ ਉੱਥੇ ਸੁਖੀ ਵੀ ਵਸਦੇ ਆ। ਵਿਦੇਸ਼ਾਂ ਦੇ ਵਿੱਚ ਪੰਜਾਬੀ ਸਹੀ ਤਰੀਕੇ ਨਾਲ ਰਹਿੰਦੇ ਆ ਤੇ ਉੱਥੋਂ ਦੇ ਨਾਗਰਿਕ ਇਹਨਾਂ ਨਾਲ ਕੋਈ ਈਰਖਾ ਵੀ ਨਹੀਂ ਕਰਦੇ। ਪਰ ਜਦੋਂ ਪੰਜਾਬ ਦੇ ਵਿੱਚ ਇਸ ਪ੍ਰਵਾਸੀ ਨੇ ਇਹ ਘਟੀਆ ਹਰਕਤ ਕੀਤੀ ਤਾਂ ਪੰਜਾਬ ਦੇ ਵਿੱਚ ਇੱਕ ਆਵਾਜ਼ ਗੂੰਜੀ ਤੇ ਇੱਕ ਮੁਹਿੰਮ ਚੱਲੀ, ਪੰਜਾਬ ਬਚਾਓ ਤੇ ਭਈਏ ਭਜਾਓ। ਭਾਵੇਂ ਕਈ ਲੋਕ ਇਸ ਦੇ ਨਾਲ ਸਹਿਮਤ ਨਹੀਂ ਸੀ, ਪਰ ਇਸ ਘਟਨਾ ਤੋਂ ਬਾਅਦ ਸਾਰਿਆਂ ਨੂੰ ਇਸ ਦੀ ਹਾਮੀ ਭਰਨੀ ਪਈ, ਕਿਉਂਕਿ ਜਿਹੜਾ ਕੰਮ ਇਹ ਪ੍ਰਵਾਸੀ ਨੇ ਕੀਤਾ ਸੀ ਉਸ ਨੂੰ ਕੋਈ ਹਜ਼ਮ ਹੀ ਨਹੀਂ ਕਰ ਸਕਦਾ ਸੀ। ਆਪਾਂ ਆਮ ਵੇਖਦੇ ਹਾਂ, ਛੋਟੇ ਬੱਚੇ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ। ਜੇਕਰ ਛੋਟੇ ਬੱਚੇ ਦੇ ਨੇੜੇ ਸੱਪ ਵੀ ਆ ਜਾਵੇ ਤਾਂ ਉਹ ਉਸ ਨਾਲ ਖੇਡਣ ਲੱਗ ਜਾਂਦਾ, ਕਿਉਂਕਿ ਸੱਪ ਵੀ ਸਮਝ ਜਾਂਦਾ ਇਹ ਇੱਕ ਛੋਟਾ ਬੱਚਾ ਰੱਬ ਦਾ ਰੂਪ ਆ, ਮੇਰੀ ਇਸ ਦੇ ਨਾਲ ਕੀ ਦੁਸ਼ਮਣੀ ਆ, ਇਸ ਨੇ ਮੈਨੂੰ ਕੀ ਕਿਹਾ ਜੋ ਇਸ ਨੂੰ ਮੈਂ ਡੰਗ ਮਾਰਾਂ। ਪਰ ਉਹ ਪ੍ਰਵਾਸੀ ਇੱਕ ਦਰਿੰਦਾ ਇਨਸਾਨ, ਜਿਸ ਨੇ ਭੋਰਾ ਵੀ ਤਰਸ ਨਹੀਂ ਕੀਤਾ ਉਸ ਛੋਟੇ ਬੱਚੇ ਤੇ। ਤੁਹਾਨੂੰ ਦੱਸ ਦਿੰਨੇ ਆ, ਹਰਵੀਰ ਇੱਕ ਆਪਣੀ ਭੈਣ ਦਾ ਇਕਲੌਤਾ ਭਰਾ ਸੀ। 5 ਸਾਲਾਂ ਬਾਅਦ ਪਰਿਵਾਰ ਦੇ ਵਿੱਚ ਮਸਾਂ ਮਾਂ ਪਿਓ ਨੇ ਰੱਬ ਤੋਂ ਅਰਦਾਸਾਂ ਕਰ ਕਰਕੇ ਲਿਆ ਸੀ। ਤੁਹਾਨੂੰ ਦੱਸ ਦਿੰਨੇ ਆ, ਹਰਵੀਰ ਇੱਕ ਗਰੀਬ ਪਰਿਵਾਰ ਚੋਂ ਸੀ। ਉਸ ਦੇ ਪਿਓ ਨੂੰ ਫਾਈਨਾਂਸਰ ਪਿੰਡ ਵਿੱਚ ਤੰਗ ਕਰਦੇ ਸੀ, ਇਸ ਕਰਕੇ ਉਹ ਸ਼ਹਿਰ ਰੋਜੀ ਰੋਟੀ ਦੀ ਭਾਲ ਲਈ ਹੁਸ਼ਿਆਰਪੁਰ ਆ ਗਏ। ਉਸ ਦੇ ਪਿਓ ਨੇ ਦੱਸਿਆ ਕਿ 6 ਤਰੀਕ ਨੂੰ ਉਸ ਦੀ ਤਨਖਾਹ ਪੈਂਦੀ ਸੀ।
ਤੇ 4 ਤਰੀਕ ਨੂੰ ਹੀ ਉਸ ਦੇ ਘਰ ਗੇੜੇ ਮਾਰਨ ਲੱਗ ਜਾਂਦੇ ਸੀ। ਘਰੇ ਜ਼ਹਿਮਤ ਸੀ, ਜਿਸ ਕਰਕੇ ਉਸ ਦੇ ਮਾਪਿਓ ਬਿਮਾਰ ਸੀ, ਜਿਸ ਕਰਕੇ ਉਸ ਨੂੰ ਕਰਜ਼ਾ ਚੱਕਣਾ ਪਿਆ। ਉੱਥੇ ਹੀ ਪ੍ਰਵਾਸੀ ਨੇ ਚਾਕਲੇਟ ਦਾ ਲਾਲਚ ਦੇ ਕੇ ਬੱਚੇ ਨੂੰ ਆਪਣੇ ਨਾਲ ਲੈ ਗਿਆ, ਪਰ ਹਰਵੀਰ ਦੇ ਪਿਤਾ ਦਾ ਕਹਿਣਾ ਕਿ ਉਹ ਪ੍ਰਵਾਸੀ ਨੂੰ ਨਹੀਂ ਜਾਣਦੇ ਸੀ, ਉਹਨਾਂ ਦੇ ਘਰ ਉਸ ਦਾ ਕੋਈ ਵੀ ਆਉਣਾ ਜਾਣਾ ਨਹੀਂ ਸੀ। ਹਰਵੀਰ ਗਲੀ ਦੇ ਵਿੱਚ ਖੇਡਦਾ ਫਿਰਦਾ ਸੀ, ਉੱਥੇ ਹੀ ਉਸ ਪ੍ਰਵਾਸੀ ਵੱਲੋਂ ਉਸ ਨੂੰ ਚਾਕਲੇਟ ਦਾ ਲਾਲਚ ਦੇ ਕੇ ਉਸ ਨੂੰ ਉਹ ਆਪਣੇ ਨਾਲ ਲੈ ਗਿਆ। ਉੱਥੇ ਜਾ ਕੇ ਉਸ ਬੱਚੇ ਨਾਲ ਐਡੀ ਘਟੀਆ ਹਰਕਤ ਕੀਤੀ ਜਿਸ ਨੂੰ ਬੋਲਦੇ ਵੀ ਸ਼ਰਮ ਆਉਂਦੀ ਆ, ਸੋਚਦਿਆਂ ਵੀ ਇਸ ਘਿਨਾਉਣੀ ਹਰਕਤ ਤੇ ਇੰਨੀ ਸ਼ਰਮ ਆਉਂਦੀ ਆ। ਹੁਣ ਤੁਹਾਨੂੰ ਦੱਸ ਦਿੰਨੇ ਆ, ਜਦੋਂ ਉਸ ਨੂੰ ਜੱਜ ਸਾਹਮਣੇ ਪੇਸ਼ ਕੀਤਾ ਗਿਆ, ਜੱਜ ਵੀ ਇੱਕ ਇਨਸਾਨ ਆ, ਪੁਲਿਸ ਵਾਲੇ ਵੀ ਇਨਸਾਨ ਆ। ਜਦੋਂ ਉਹਨਾਂ ਨੇ ਇਸ ਘਟਨਾ ਬਾਰੇ ਸੁਣਿਆ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਪਾਣੀ ਸੀ। ਉਹ ਉਸ ਦਰਿੰਦੇ ਨੂੰ ਪੁੱਛਦੇ ਆ, ਤੇਰੀ ਉਸ ਬੱਚੇ ਦੇ ਨਾਲ ਕੋਈ ਦੁਸ਼ਮਣੀ ਸੀ ਜਾਂ ਉਸ ਦੇ ਪਿਓ ਦੇ ਨਾਲ ਦੁਸ਼ਮਣੀ ਸੀ? ਜਿਸ ਤੋਂ ਬਾਅਦ ਹਰਵੀਰ ਦਾ ਵਕੀਲ ਦੱਸਦਾ ਕਿ ਉਸ ਦਰਿੰਦੇ ਦੇ ਚਿਹਰੇ ਉੱਪਰ ਕੋਈ ਪਛਤਾਵਾ ਨਹੀਂ ਹੁੰਦਾ ਕਿ ਉਸ ਨੇ ਘਟੀਆ ਕੰਮ ਕੀਤਾ। ਉਸ ਦੇ ਚਿਹਰੇ ਉੱਪਰ ਕੋਈ ਡਰ ਨਹੀਂ ਸੀ। ਭਾਵੇਂ ਕਿ ਉਹ ਪੁਲਿਸ ਰਿਮਾਂਡ ਕੱਟ ਕੇ ਆਇਆ, ਪਰ ਪੰਜਾਬ ਪੁਲਿਸ ਮਸ਼ਹੂਰ ਆ, ਉਹ ਗੂੰਗਿਆਂ ਨੂੰ ਵੀ ਬੋਲਣ ਲਾ ਦਿੰਦੀ ਆ। ਪਰ ਪੁਲਿਸ ਦਾ ਵੀ ਕਹਿਣਾ ਕਿ ਜਦੋਂ ਇਸ ਤੋਂ ਪੁੱਛਗਿੱਛ ਕਰਦੇ ਸੀ, ਇਹ ਕੁਝ ਨਹੀਂ ਸੀ ਦੱਸਦਾ। ਇਹ ਮੈਂਟਲੀ ਤੌਰ ਤੇ, ਕਿਉਂਕਿ ਕਈ ਡਾਕਟਰਾਂ ਦਾ ਕਹਿਣਾ ਕਿ ਇਹੋ ਜਿਹੇ ਮੈਂਟਲੀ ਤੌਰ ਤੇ ਅਪਸੈਟ ਕ੍ਰਿਮੀਨਲ ਟਾਈਪ ਬੰਦੇ ਇਹ ਇਨਸਾਨਾਂ ਦੀ ਗਿਣਤੀ ਦੇ ਵਿੱਚ ਹੀ ਨਹੀਂ ਆਉਂਦੇ, ਕਿਉਂਕਿ ਇਹਨਾਂ ਨੇ ਸਾਰੀ ਉਮਰ ਹੀ ਇਹੋ ਜਿਹੇ ਅਪਰਾਧ ਕਰਨੇ ਹੁੰਦੇ ਆ। ਪਰ ਇਸ ਨੇ ਜੋ ਗੰਦੀ ਹਰਕਤ ਕੀਤੀ ਆ, ਇਸ ਦਾ ਖਾਮਿਆਜਾ ਸਾਰੇ ਹੀ ਲੋਕਾਂ ਨੂੰ ਭੁਗਤਣਾ ਪੈ ਸਕਦਾ, ਕਿਉਂਕਿ ਪੰਜਾਬ ਇੱਕ ਵਾਰ ਉੱਠ ਖੜਾ ਹੋਇਆ ਕਿ ਇਹ ਸਾਡੇ ਸੱਭਿਆਚਾਰ ਨੂੰ ਖਰਾਬ ਕਰਦੇ ਆ।